ਕਰ ਸਕਦਾ, ਠੀਕ ਹੈ ਨਾ? ਤੇ ਉਹ ਮੈਂ ਅੱਜ ਹੀ ਸਹੀ ਨੂੰ ਜਵਾਬ ਦਿੱਤਾ ਸੀ, ਇੱਕ ਲੈ ਗਿਆ
ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਗੁਰਸਿਮਰਨਜੀਤ ਸਿੰਘ ਹੈ, ਮੇਰਾ ਪਿੰਡ ਈਸਾਪੁਰ ਆ। ਹਾਂਜੀ, ਮੈਂ ਮੌਜੂਦਾ ਸਰਪੰਚ ਹਾਂ ਜੀ ਪਿੰਡ ਦਾ।
ਹਾਂਜੀ, ਇਹ ਕੀ ਮੁਸ਼ਕਲ ਆ ਰਹੀ ਭਾਜੀ?
ਮੁਸ਼ਕਲ ਇਹੀ ਆ ਰਹੀ ਹੈ ਜੀ, ਜਿਹੜਾ ਸੈਕਟਰੀ ਨਿਰਮਲ ਸਿੰਘ ਆ, ਇਹਨੇ ਪਿਛਲੇ ਛੇ ਮਹੀਨੇ ਦੇ ਵਿੱਚ ਜਦੋਂ ਪ੍ਰਬੰਧਕ ਲੱਗਾ ਸੀ ਇਲੈਕਸ਼ਨ ਤੋਂ ਪਹਿਲਾਂ, ਸਿਰਫ ਉਸੇ ਟਾਈਮ ਦੇ ਵਿੱਚ ਵੀਹ ਲੱਖ ਰੁਪਏ ਦਾ ਜਿਹੜਾ ਆ ਖਾਨਾ ਪੂਰਤੀ ਕੀਤੀ ਆ।
ਹੂੰ।
ਉਹਦੇ 'ਚੋਂ ਕੋਈ ਇੱਕ ਰੁਪਈਆ ਵੀ ਸਾਡੇ ਪਿੰਡ ਨਹੀਂ ਲੱਗਾ। ਇਹਨੇ ਵੀਹ ਲੱਖ ਰੁਪਏ ਦਾ ਜਿਹੜਾ ਆ ਉਹ ਇਹਨੇ ਗਬਨ ਕੀਤਾ ਆ ਤੇ ਪੰਜ ਲੱਖ ਰੁਪਈਆ ਤੇ ਇਹਨਾਂ ਕਢਾਇਆ ਇਲੈਕਸ਼ਨ ਤੋਂ ਬਾਅਦ, ਉਹਦਾ ਵੀ ਸਾਨੂੰ ਕੋਈ ਵੇਰਵਾ ਨਹੀਂ ਦਿੱਤਾ।
ਹੂੰ।
ਫਿਰ ਆ ਛੇ ਲੱਖ ਚੁਰਾਨਵੇਂ ਹਜ਼ਾਰ ਰੁਪਈਆ ਆ ਜਿਹੜਾ ਬੈਲੈਂਸ ਸਾਨੂੰ ਦੱਸਿਆ ਗਿਆ ਹੁਣ, ਤੇ ਮੈਂ ਖਾਤੇ ਸਾਰੇ ਚੈੱਕ ਕਰਾਏ ਆ, ਉਹਦੇ 'ਚ ਸਵਾ ਤਿੰਨ ਲੱਖ ਰੁਪਈਆ ਆ।
ਹੂੰ।
ਸ- ਸਵਾ ਤਿੰਨ ਲੱਖ, ਸਾਢੇ ਤਿੰਨ ਲੱਖ ਤੇ ਇਹ ਨਹੀਂ ਰਲਦਾ ਵਿੱਚ ਜੀ।
ਹੂੰ।
ਮੈਂ ਪੁੱਛਿਆ ਇਹਨਾਂ ਨੂੰ ਜੀ, ਇਹਨਾਂ ਦੱਸਿਆ ਜੀ ਬਾਕੀ ਬੈਂਕ ਚੈੱਕ ਕਰੋ, ਇਹ H D F C 'ਚ ਨਹੀਂ ਹੈਗੇ, ਦੂਜੇ ਖਾਤੇ 'ਚ ਆ, ਪੰਦਰਵੀਂ ਵਿੱਤ ਕਮਿਸ਼ਨ ਵਾਲੇ ਵੱਖਰੇ ਖਾਤੇ ਆ। ਮੈਂ ਸਾਰੇ ਚੈੱਕ ਕਰਵਾਏ ਆ ਜੀ।
ਹੂੰ। ਤੁਹਾਡੇ ਕੋਲ ਸਟੇਟਮੈਂਟ ਹੈਗੀ ਆ ਸਾਰੇ ਬੈਂਕ?
ਉਸ ਤੋਂ ਬਾਅਦ ਇਹਨਾਂ ਮੈਨੂੰ ਮੇਰੇ ਕੋਲ ਸਟੇਟਮੈਂਟ ਹੈਗੀਆਂ ਸਾਰੀਆਂ ਜੀ। ਹਾਂਜੀ।
ਤਾਂ ਤੁਸੀਂ ਕੋਈ ਕੰਪਲੇਂਟਸ ਕੀਤੀਆਂ ਫਿਰ?
ਕੰਪਲੇਂਟ ਅਸੀਂ ਚੇਅਰਮੈਨ ਸਾਹਿਬ ਨੂੰ ਦੱਸਿਆ ਸੀ, ਉਹਨਾਂ ਚਲੋ ਸਾਡਾ ਸਾਥ ਵੀ ਦਿੱਤਾ ਆ, ਉਹਨਾਂ ਨੇ ਇਹਨੂੰ ਬੁਲਾਇਆ ਵੀ ਸੀ ਤੇ ਪਰ ਉਹਦੇ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਜੀ, ਜੋ ਸਾਡੇ ਪਿੰਡ ਦਾ ਜਿੰਨਾ ਵੀ ਖਰਚਾ ਲੱਗਾ ਆ, ਉਹ ਸਾਰੇ ਪੈਸੇ ਜਿਹੜੇ ਆ ਪਿੰਡ ਨੂੰ ਦਿੱਤੇ ਜਾਣ, ਪਿੰਡ ਦੇ ਖਾਤੇ 'ਚ ਆ ਸਾਡੇ ਆਉਣ ਤੇ ਉਹ ਜਿੱਥੇ ਜਿੱਥੇ ਵੀ ਪੈਸੇ ਲੱਗਣੇ ਆ ਉਹ ਅਸੀਂ ਪੈਸੇ ਲਾ ਕੇ ਤੇ ਪੂਰੇ ਕਰੀਏ ਜੀ।
ਨਾਮ ਕਾਬਲ ਸਿੰਘ ਹੈ, ਪਿੰਡ ਮਟੀਆ, ਮੈਂ ਮੌਜੂਦਾ ਸਰਪੰਚ ਹੈ ਜੀ।
ਕੀ ਹੈ ਮਾਮਲਾ ਭਾਜੀ?
ਮਾਮਲਾ ਸਾਡੇ ਵੀ ਜੀ ਜਦੋਂ ਆਪਣਾ ਅਹ, ਪ੍ਰਬੰਧਕ ਲੱਗਾ ਸੀ ਇਲੈਕਸ਼ਨ ਤੋਂ ਪਹਿਲਾਂ, ਤੇ ਸਾਡੇ ਵੀ ਇਲਾਕੇ ਅਹ, ਆਪਣਾ ਖਾਤੇ ਦੇ ਵਿੱਚੋਂ ਬਾਰਾਂ ਤੋਂ ਤੇਰਾਂ ਲੱਖ ਰੁਪਈਆ ਜਿਹੜਾ ਨਿਕਲ ਚੁੱਕਾ ਹੈ, ਜਿਹਦਾ ਕੋਈ ਹਿਸਾਬ ਹੀ ਨਹੀਂ ਦੇ ਰਿਹਾ ਨਿਰਮਲ ਸਿੰਘ ਨਿਰਮਲ ਸਿੰਘ ਸੈਕਟਰੀ।
ਕਿੰਨੇ ਕੱਢਿਆ ਕਿੰਨੇ ਭਾਜੀ? ਹੂੰ। ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਪੈਸੇ ਨਿਕਲ ਗਏ?
ਇਹ ਅਸੀਂ ਦੇਖਿਆ ਜੀ, ਸਾਰੇ ਆਪਣਾ ਰਜਿਸਟਰ ਇਹਦੇ ਕੋ ਰਿਕਾਰਡ ਲਿਆ ਤਾਂ ਉਹਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਜੋ ਮਤਲਬ ਇਹਦੇ ਵਿੱਚ ਘਪਲਾ ਹੈਗਾ। ਪੁੱਛਦੇ ਆ ਤਾਂ ਕੋਈ ਲਾਰਾ ਬੁੱਤਾ ਇਹ, ਅਹ, ਟਾਲ ਦਿੰਦਾ ਹੈ, ਗੋਲੀ ਦੇ ਦਿੰਦਾ ਜੀ। ਹਾਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਜੀ, ਜੋ ਇਹ ਤੇ ਬਣਦੀ ਹੈ ਕਾਰਵਾਈ ਕੀਤੀ ਜਾਵੇ।
ਕਿਹੜਾ ਪਿੰਡ ਆ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਝੰਡਾ ਸਿੰਘ ਹੈ ਜੀ, ਮੈਂ ਆਮ ਪਾਰਟੀ ਤੋਂ ਬਿਲੋਂਗ ਕਰਦਾ ਜੀ।
ਹੂੰ। ਹੂੰ।
ਸਾਡੇ ਪਿੰਡ ਦਾ ਨੌ ਲੱਖ ਤੀਹ ਹਜ਼ਾਰ ਰੁਪਈਆ ਦਾ ਗਬਨ ਆ ਜੀ, ਜੋ ਕਿ ਜਦੋਂ ਪ੍ਰਬੰਧਕ ਲੱਗੇ ਇਲੈਕਸ਼ਨ ਤੋਂ ਪਹਿਲਾਂ ਉਦੋਂ ਦਾ ਗਬਨ ਮਾਰਿਆ ਗਿਆ ਜੀ।
ਅੱਛਾ ਜੀ। ਹੂੰ। ਕਿੰਨੇ ਕੀਤਾ, ਕਿੰਨੇ?
ਇਹ ਨਿਰਮਲ ਸਿੰਘ ਸੈਕਟਰੀ ਹੈ ਜੀ।
ਅੱਛਾ ਜੀ।
ਹਾਂਜੀ, ਇਹਨਾਂ ਨੂੰ ਅਸੀਂ ਆਂਦੇ ਰਹੇ ਕੰਮ ਚਲਾਓ, ਕੰਮ ਚਲਾਓ, ਪਰ ਇਹਨਾਂ ਕੰਮ ਨਹੀਂ ਚਲਾਇਆ, ਤਾਂ ਸਾਨੂੰ ਲਾਰੇ ਬੁੱਤ 'ਚ ਰੱਖਿਆ ਜੀ ਇਹਨਾਂ।
ਹੂੰ।
ਤੇ ਜੋ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸੇ ਕਰਕੇ ਤੇ ਅਸੀਂ ਸਰਕਾਰ ਲਿਆਂਦੀ ਆ ਜੀ ਘਪਲੇਬਾਜ਼ੀਆਂ ਤੋਂ ਬਚਣ ਵਾਸਤੇ।
ਹੂੰ। ਹੂੰ। ਹੂੰ।
ਤੇ ਜੇ ਸਾਡੇ ਨਾਲ ਫਿਰ ਵੀ ਇਹੋ ਕੁਝ ਹੁੰਦਾ ਰਿਹਾ ਤੇ ਫਿਰ ਹਾਲਾਤ ਬਹੁਤ ਕਾਬੂ ਹੀ ਨਹੀਂ ਆ ਸਕਦੇ ਸੀ ਹਾਲਾਤ।
ਹੂੰ।
ਇਹਦਾ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਸਾਡੇ ਪਿੰਡ ਦਾ ਹੱਕ ਜਿਹੜਾ ਮਿਲਣਾ ਚਾਹੀਦਾ ਜੀ।
ਮੈਂ ਜੀ ਸੁਖਮਨਦੀਪ ਸਿੰਘ ਸਨੀ ਵੜੈਚ, ਅਦਲੀ ਵਾਲਾ ਮੇਰਾ ਪਿੰਡ ਆ।
ਹੂੰ
ਤੇ ਨਿਰਮਲ ਸੈਕਟਰੀ ਆ ਜੀ ਸਾਡੇ ਇੱਥੇ ਬਲਾਕ ਚ ਵਿੱਚ, ਹਰਸ਼ਾ ਛੀਨੇ ਬਲਾਕ ਦੇ ਵਿੱਚ, ਜੋ ਕਿ ਬੜਾ ਭ੍ਰਿਸ਼ਟ ਆ ਸ਼ੁਰੂ ਤੋਂ ਹੀ, ਪੁਰਾਣੀਆਂ ਸਰਕਾਰਾਂ ਨਾਲ ਹੱਥ ਰਲੇ ਆ ਜੀ ਇਹਦੇ।
ਹੂੰ
ਇਸ ਬੰਦੇ ਨੇ ਮੇਰੇ ਨਰੇਗਾ ਦੇ ਵਿੱਚ ਵੀ ਦਖਲ ਦਿੱਤਾ ਪਿੰਡ 'ਚ, ਤੇ ਜਿਹੜਾ ਵਾ ਮੈਂ ਆਰ ਟੀ ਆਈ ਪਾਈ ਜੀ ਅੱਜ ਤੋਂ ਕੋਈ ਦੋ ਮਹੀਨੇ ਪਹਿਲੋਂ, ਇਹਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ।
ਹੂੰ
ਉਲਟਾ ਦੂ- ਦੂ- ਦੂਜੇ ਜਿਨ੍ਹਾਂ ਨਾਲ ਹੱਥ ਰਲੇ ਆ ਜਾਂ ਕਿਤੇ ਉਹਨਾਂ ਦੇ ਥਰੂ ਧਮਕੀਆਂ, ਮੈਨੂੰ ਕੀ ਕਰ ਲੂਗਾ ਉਹ ਅੱਜ ਆ ਜਾਂ ਮੈਂ ਹਨਾ, ਤੇ ਬਹੁਤ ਮਤਲਬ ਕਿ ਇਹਨੇ ਹਰਾਸਮੈਂਟ ਕੀਤਾ। ਤੇ ਫਿਰ ਅਸੀਂ ਇਹ ਸਟੈਪ ਚੁੱਕਿਆ ਵਾ ਕਿ ਹੁਣ
ਹੁਣ ਕੀ ਘੁਟਾਲੇ ਕਿੱਥੇ ਕਿੱਥੇ ਹੋਏ ਆ?
ਘੋਟਾਲੇ ਸਰ ਇਹਦੇ ਕੋਲੋਂ ਅ, ਤਿਰਾਸੀ ਪਿੰਡ ਲਗਭਗ ਸਾਡੇ ਬਲਾਕ 'ਚ, ਤੇ ਛੱਬੀ ਪਿੰਡ ਇਹਦੇ ਕੋਲ ਇਕੱਲੇ ਕੋ ਆ।
ਹੂੰ ਇਹਦਾ ਕੀ ਕਾਰਨ?
ਅਸਿਸਟੈਂਟ ਰੱਖਿਆ ਜੀ ਇਹਨੇ, ਭ੍ਰਿਸ਼ਟ ਆ ਬਿ- ਬਿਲਕੁਲ। ਜਿ- ਜਿੰਨੀ ਕੁ ਤਨਖਾਹ ਮਿਲਦੀ ਉਨੀ ਤਨਖਾਹ ਦੇ ਵਿੱਚ ਤੇ ਇੰਨੇ ਪਿੰਡਾਂ ਦੇ ਤੇਲ ਹੀ ਨਹੀਂ ਗੱਡੀ ਦਾ ਮਾਣ, ਤੇਲ ਹੀ ਬਲ ਜਾਂਦਾ ਉਹਨਾਂ ਤੇ।
ਹੂੰ ਹੂੰ
ਸੋ ਕਿਉਂ ਰੱਖੇ ਇਹਨੇ? ਤੇ ਉਹ ਛੱਬੀਆਂ ਪਿੰਡਾਂ ਦੇ ਵਿੱਚੋਂ ਪੰਜ ਛੇ ਪਿੰਡਾਂ ਦੇ ਅ, ਤਿੰਨ ਚਾਰ ਮੌਜੂਦਾ ਸਰਪੰਚ ਇੱਥੇ ਖੜੇ ਨੇ, ਤਿੰਨ ਚਾਰ ਵੀਰ ਨੇ ਹੋਰ।
ਹੂੰ
ਇਹਦੇ ਵਿੱਚ ਪਿੰਡ ਹੈਗੇ ਜੀ ਆਪਣਾ ਝੰਜੋਟੀ, ਉੱਚਾ ਕਿਲਾ ਤੇ ਚੈਨਪੁਰ। ਇਹਦੀ ਆਰਟੀਆਈ ਅੱਜ ਜਾਂ ਕੱਲ ਵੀਰਾਂ ਨੇ ਪਾ ਦੇਣੀ ਆ। ਇਹਦੇ ਕੋ ਜਿਹੜੀ ਪ੍ਰਬੰਧਕੀ ਵੇਲੇ ਦੇ ਉਹ ਹਿਸਾਬ ਮੰਗੇ ਅਸੀਂ, ਉਹੀ ਦੋ ਕਰੋੜ ਦਾ ਲਗਭਗ ਗਵਰਨਰ ਜੀ ਪ੍ਰਬੰਧਕੀ ਵੇਲੇ 'ਚ ਇਹ ਸਾਈਨ ਕਰੀ ਗਿਆ, ਪੈਸੇ ਕਢਾਈ ਗਿਆ ਵਾ।
ਹੂੰ ਹੂੰ ਹੂੰ
ਮੇਰੇ ਨਾਲ ਜਿਹੜੇ ਵੀਰਾਂ ਨੇ ਗੱਲਬਾਤ ਕੀਤੀ ਦੂਜੇ ਪਿੰਡਾਂ ਦੇ, ਉਹਦੇ ਵਿੱਚ ਵੇਖੋਗੇ ਨੌ ਨੌ ਦਸ ਦਸ ਲੱਖ ਦਾ ਗਬਨ ਆ, ਕਿਤੇ ਸਿਰਫ ਪੈਂਤੀ ਸੌ ਟਾਇਲ ਪਈ ਆ, ਕਿਤੇ ਤੇਤੀ ਸੌ ਪਈ ਆ। ਇਹਨੇ ਗਲੀਆਂ ਉਹ ਕਾਗਜ਼ੀ ਕਾਰਵਾਈ ਦੇ ਵਿੱਚ ਖਾਨਾ ਪੂਰਤੀ ਕਰਤੀ ਕਿ ਬਣੀਆਂ ਵਾ, ਕਾਰਵਾਈਆਂ ਰਜਿਸਟਰਾਂ 'ਚ ਪਈਆਂ ਵਾ ਪਿੰਡ ਦੇ ਸਾਰੇ, ਜਦੋਂ ਮਰਜ਼ੀ ਜਾ ਕੇ ਆਪਾਂ ਵੇਖ ਸਕਦੇ ਆ, ਉੱਥੇ ਪ੍ਰੂਫ ਆ।
ਹੂੰ ਹੂੰ
ਮੌਜੂ- ਪੰਚਾਇਤਾਂ ਨੂੰ ਆਪਣਾ ਤੰਗ ਕਰਨ ਦਿਆ ਵਾ, ਪੈਸੇ ਉੱਥੋਂ ਨਿਕਲ ਗਏ, ਫਲਾਣੇ ਬਲਾਕ ਪਏ ਆ ਬੈਂਕ 'ਚ, ਦੂਜੇ ਬੈਂਕ 'ਚ ਪਏ ਆ, ਇਸ ਤਰ੍ਹਾਂ ਕਰਕੇ ਤੇ ਟਾਲ ਮਟੋਲ ਕਰੀ ਜਾਂਦਾ ਵਾ।
ਹੂੰ ਤੁਸੀਂ ਆ- ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹੋ ਤਾਂ ਸਰਕਾਰ ਦੇ ਵਿੱਚ ਜਦੋਂ ਤੁਸੀਂ ਜਾ ਕੇ ਪੁੱਛਦੇ ਹੋ ਤਾਂ ਕੀ ਜਵਾਬ ਹੁੰਦਾ?
ਤੇ ਉਸ ਤੋਂ ਬਾਅਦ ਸਾਡੇ ਬਲਾ ਹਲਕਾ ਇੰਚਾਰਜ ਸਾਹਿਬ ਨੇ ਇਹਨੂੰ ਦੋ ਤਿੰਨ ਵਾਰੀ ਸੱਦਿਆ ਜੀ।
ਹੂੰ
ਇਹ ਉਹਨਾਂ ਨੂੰ ਕਹਿ ਹੁੰਦਾ ਕਿ ਮੈਂ ਪਿੰਡ ਦੇ ਕੰਮ ਸ਼ੁਰੂ ਕਰਾ ਦਾਂਗਾ ਜਾਂ ਜੋ ਨੁਕਸਾਨ ਹੋਇਆ ਮੈਂ ਭਰਪਾਈ ਦੇਣ ਲਈ ਤਿਆਰ ਹਾਂ।
ਹੂੰ ਕੀ ਪਰ ਭਰਪਾਈ ਕੋਲੋਂ ਕਰਨਗੇ?
ਤੇ ਭਰਪਾਈ ਜਿ- ਵੇਖੋ ਜੀ, ਜੇ ਖਾਦੇ ਹੋਣਗੇ ਤੇ ਕਰੂਗਾ, ਫੇਰ ਹੀ ਮੰਨ ਕੇ ਆਉਂਦਾ ਨਾ, ਪਰ ਉਹ ਉਹਦੇ ਵਿੱਚੋਂ ਕੋਈ ਨਹੀਂ ਜੀ, ਫਿਰ ਗੁ- ਗੁੰਗਲੂਆਂ ਤੋਂ ਮਿੱਟੀ ਝਾੜ ਦਿੰਦਾ ਵਾ।
ਹੂੰ ਹੂੰ ਹੂੰ
ਤੇ ਅਸੀਂ ਤੰਗ ਹੋ ਕੇ ਇਹ ਸਟੈਪ ਚੁੱਕਿਆ ਜੀ ਪ੍ਰੈਸ ਕਾਨਫਰੰਸ ਦਾ। ਬਾਕੀ ਹੁਣ ਅਸੀਂ ਛੱਡਾਂਗੇ ਨਹੀਂ, ਜਾਵਾਂਗੇ ਧੁਰ ਤੱਕ ਜਾਵਾਂਗੇ। ਤੇ ਮੇਰੇ ਪਿੰਡ ਦੇ ਵਿੱਚ ਇਹਨੇ ਨਰੇਗਾ 'ਚ ਵੀ ਦਖਲ ਦਿੱਤਾ ਜੀ।
ਹੂੰ
ਨਰੇਗਾ ਦੇ ਵਿੱਚ ਮੈਂ ਆਪਣੇ ਕੋਲੋਂ ਕੰਮ ਕਰਵਾਏ ਆ ਕੋਈ ਸੱਤ ਤੋਂ ਅੱਠ ਲੱਖ ਦੇ।
ਹੁਣ
ਸਰ ਮੈਂ ਤੁਹਾਨੂੰ ਆਪਣਾ ਹੀ ਦੱਸਣ ਦਿਆਂ ਵਾਂ ਕਿ ਨਰੇਗਾ ਦੇ ਵਿੱਚ ਮੈਂ ਜਿਹੜੇ ਕੰਮ ਕਰਾਏ ਆ, ਉਹ ਮੇਰੇ ਪੈਸੇ ਨਹੀਂ ਪੈਣ ਦੇਣ ਦਿਆ, ਜੀ ਨੂੰ ਕਹਿੰਦਾ ਮਿਹਨਤ ਹੀ ਨਹੀਂ ਕਰਨੀ।
ਹੂੰ
ਕਿੰਨੀ ਅਮਾਉਂਟ ਜੀ ਤੁਹਾਡੀ?
ਮੇਰੀ ਸੱਤ ਲੱਖ ਤੋਂ ਪਲੱਸ ਆ ਜੀ।
ਹੂੰ
ਇਹਦੇ ਕੋਲ ਟਾਇਲ ਮੰਗਵਾਈ ਜਦੋਂ ਮੀਂਹ ਪੈਣ ਲੱਗ ਪਏ ਸਰਪੰਚੀ ਤੋਂ ਪਹਿਲਾਂ, ਸਾਰੇ ਆਈ ਉਦੋਂ ਖਿੱਚ ਹੋ ਗਈ, ਸਾਰੇ ਪਿੰਡਾਂ 'ਚ ਟਾਇਲ ਲੱਗਣ ਲੱਗ ਗਈ, ਅਹ ਨਰੇਗਾ 'ਚ ਲਵਾਉਣ ਲੱਗ ਪਏ। ਮੈਂ ਇਹਦੇ ਕੋਲ ਮੰਗਵਾਈ ਆ, ਇਹ ਹੁਣ ਉਹ, ਅਹ ਉਹਨਾਂ ਨੂੰ ਕ- ਪੈਸੇ ਨਹੀਂ ਪਾਉਣ ਦੇਣ ਦੇ ਅੱਜ ਜੇਈ ਸਾਹਿਬ ਨੂੰ ਮਿੰਤੀ ਤੋਂ ਰੋਕਦਾ, ਪਤਾ ਨਹੀਂ ਮੈਨੂੰ ਜੀ ਨਰੇਗਾ ਵਾਲੇ ਵੀ ਰਲੇ ਹੋਣ ਸ਼ਾਇਦ। ਇਹ ਕਹਿੰਦਾ ਤੁਹਾਡਾ ਕੀ ਲੱਗਾ ਵਾ, ਕਿਵੇਂ ਲੱਗਾ? ਇਹਦਾ ਨਰੇਗਾ ਦੇ ਵਿੱਚ ਮਤਲਬ ਹੀ ਕੋਈ ਨਹੀਂ ਇਸ ਸੈਕਟਰੀ ਦਾ ਇਨਵੋਲਵ ਹੋਣ ਦਾ। ਉਹ ਤੇ ਨਰੇਗਾ ਵਾਲਾ ਸਾਡਾ ਜਸਵਿੰਦਰ ਸਿੰਘ ਵੱਖਰਾ।
ਤੁਸੀਂ ਤੁਸੀਂ ਆਪਣੇ ਬਿੱਲ ਤਾਂ ਸ਼ੋਅ ਕਰਦੇ ਹੋਵੋਗੇ।
ਹਾਂ ਨਹੀਂ, ਜਿੱਥੋਂ ਮੈਂ ਮਟੀਰੀਅਲ ਲਿਆ ਵਾ, ਮੈਂ ਬਿੱਲ ਤੇ ਆਪਣਾ ਜਦੋਂ ਨਹੀਂ ਜੀ ਅਜੇ ਬਿੱਲ ਨਹੀਂ, ਕਿਉਂਕਿ ਉਹ ਨਰੇਗਾ ਦਾ ਕੰਮ ਆ ਤੇ ਉਹਦੇ ਵਿੱਚ ਆਪਣਾ ਮੇਰੀਆਂ ਜੋ ਵੀ ਮਿਹਨਤੀ ਹੋਊਗੀ ਤੇ ਫੇਰ ਹੀ ਮੈਂ ਬਿੱਲ ਦਾਂਗਾ ਉਹਨਾਂ ਨੂੰ।
ਤੁਸੀਂ ਬਿੱਲ ਦੇ ਦਿੱਤੇ ਜੀ ਇਹਨਾਂ ਨੂੰ?
ਤੇ ਵੀ ਉਹਦੇ ਅਕੋਰਡਿੰਗਲੀ ਹਨਾ ਜਿਸ ਤਰ੍ਹਾਂ ਵੀ ਪੇਮੈਂਟਾਂ ਹੋਣਗੀਆਂ। ਜਿੰਨਾ ਸ- ਨਾਲ ਪੁਰਾਣੀਆਂ ਸਰਕਾਰਾਂ ਜਿੰਨਾ ਨਾਲ ਹੱਥ ਰਲੇ ਸੀ, ਇਹ ਗਿੱਝਿਆ ਜੀ, ਬਿਲਕੁਲ ਮਿਲੀ ਭੁਗਤ ਹੈ। ਮਿਲੀ ਭੁਗਤ ਤੋਂ ਬਗੈਰ ਕਿਤਨਾ ਖਾ ਗਿਆ ਇਹ? ਕੋਈ ਸਾਈਨ ਕਿਸੇ ਨੇ ਕਰਕੇ ਦਿੱਤੇ, ਕੋਈ ਮਤੇ ਪਏ ਆ ਜਾਂ ਇਹਨੇ ਸਾਈਨ ਕਰਵਾਏ ਆ, ਇਹ ਕਰਵਾ ਲੈਂਦਾ ਜੀ, ਇਹਦੇ ਕੋਲ ਸਾਰਾ ਰਿਕਾਰਡ ਹੁੰਦਾ। ਇਹ ਵੀਰ ਜੀ ਹੁਣਾਂ ਨੇ ਆਪਣਾ ਈਸਾਪੁਰ ਪਿੰਡ ਆ, ਇਹਨਾਂ ਨੂੰ ਕਹਿੰਦਾ ਮੇਰੇ ਕੋਲ ਕਦੀ ਕਿਸੇ ਨੇ ਰਿਕਾਰਡ ਖੜਿਆ ਹੀ ਨਹੀਂ। ਉਲਟਾ ਕੇ ਰਿਕਾਰਡ ਸਰਪੰਚ ਕੋਲ ਵੀ ਹੁੰਦਾ, ਸਾਰੇ ਸਾਰਾ ਰਿਕਾਰਡ ਹੁੰਦਾ। ਇਹਨਾਂ ਨੂੰ ਕਹਿੰਦਾ ਸੀ, ਤੁਸੀਂ ਕੀ ਕਰਨਾ ਰਿਕਾਰਡ, ਰਿਕਾਰਡ ਹੀ ਆਪਣੇ ਕੋਲ ਰੱਖ ਕੇ ਬੈਠਾ ਸੀ ਸਾਰਾ ਕੁਝ। ਹਰ ਪਿੰਡ ਦਾ ਇਹਦੇ ਕੋਲ ਰਿਕਾਰਡ ਆ ਜੀ।
ਤੁਸੀਂ ਕਹਿ ਰਹੇ ਨਾ ਵੀ
ਕਾਂਗਰਸ ਚੋਂ ਨਿਕਲ ਕੇ ਆਇਆ, ਇਹਦੀ ਜਾਇਦਾਦ ਦੇ ਵੇਰਵੇ ਲਓ, ਇਹਦੇ ਕੋਲ ਜਾਇਦਾਦ।
ਤੁਹਾਡੀ ਸਰਕਾਰ ਤੁਹਾਡੀ ਸਰਕਾਰ ਕਹਿੰਦੀ ਕਿ ਭ੍ਰਿਸ਼ਟ ਅਧਿਕਾਰੀ ਨੇ ਜਿਹੜੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਸੀਐਮ ਸਾਹਿਬ ਕਹਿੰਦੇ।
ਬਸ ਉਹ ਜੀ ਬਿਲਕੁਲ ਜੀ, ਅਸੀਂ ਆਪਣਾ ਹਲਕਾ ਇੰਚਾਰਜ ਸਾਹਿਬ ਨੂੰ ਨੋਟਿਸ ਲੈਣ ਦੀ ਹੈ ਗੱਲ ਆ, ਪ੍ਰੈਸ ਕਾਨਫਰੰਸ ਵੀ ਉਹਨਾਂ ਦੇ ਨੋਟਿਸ ਵਿੱਚ ਆ। ਅਸੀਂ ਮੰਤਰੀ ਸਾਹਿਬ ਨੂੰ ਵੀ ਮਿਲਾਂਗੇ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਸਾਹਿਬ ਨੂੰ ਮਿਲ ਕੇ, ਫਿਰ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਵਿਜੀਲੈਂਸ ਦੀ ਜਾਂਚ ਕਰਾਉਣੀ ਪਈ ਜਾਂ ਹਾਈ ਕੋਰਟ ਜਾਣਾ।
ਦੱਸੋ।
ਨਹੀਂ ਜੀ, ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ। ਅਗਰ ਕੋਈ ਇਦਾਂ ਦੀ ਕਿਸੇ ਵੀ ਬੰਦੇ ਨੂੰ, ਕਿਸੇ ਵਿਅਕਤੀ ਨੂੰ, ਪਿੰਡ ਦੇ ਨੂੰ ਜਾਂ ਕਿਸੇ ਮੋਤਬਰ ਨੂੰ ਕੋਈ ਵੀ ਇਦਾਂ ਦੀ ਸਮੱਸਿਆ ਹੈਗੀ ਆ, ਉਹ ਸਾਡੇ ਬੀਡੀਓ ਸਾਹਿਬ ਬੈਠੇ ਨੇ, ਸਾਡੇ ਉੱਚ ਅਧਿਕਾਰੀ ਨੇ, ਡੀਡੀਪੀਓ ਸਾਹਿਬ ਨੇ, ਉਹਨਾਂ ਨੂੰ ਜਾ ਕੇ ਆਪਣੀ ਕੰਪਲੇਂਟ ਦੇ ਸਕਦਾ ਜਿਹੜੇ ਵੀ ਪਿੰਡ ਦਾ ਕੋਈ ਮਸਲਾ ਹੈਗਾ।
ਸਰ, ਪਿੰਡ ਈਸਾਪੁਰ।
ਨਹੀਂ ਜੀ, ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ। ਅ, ਹਰ ਸਾਲ ਬਾਅਦ ਆਡਿਟ ਹੁੰਦਾ ਹੈ। ਇੱਕ ਰੁਪਈਏ ਦਾ ਵੀ ਕੈਸ਼ ਬੁੱਕ ਤੇ ਬੈਂਕਾਂ ਦੇ ਵਿੱਚ ਫਰਕ ਨਹੀਂ ਹੋ ਸਕਦਾ। ਮੈਂ ਜੀ ਤੁਹਾਨੂੰ ਮੈਂ ਤੁਹਾਨੂੰ ਇਸ ਮਸਲੇ 'ਚ ਪ੍ਰੂਫ ਦੇਣ ਲਈ ਤਿਆਰ ਹਾਂ। ਕਿਤੇ ਵੀ ਪੰਜ ਸੌ ਰੁਪਈਏ ਦੇ ਨਾਲੋਂ ਵੱਧ ਕੈਸ਼ ਬੁੱਕ ਦੇ ਵਿੱਚ ਜਿਹੜਾ ਵਾ ਉਹ ਫਰਕ ਨਹੀਂ ਪੈ ਸਕਦਾ। ਤੁਸੀਂ ਤੇ ਲੱਖਾਂ ਦੀ ਗੱਲ ਕਰ ਰਹੇ ਹੋ ਨਾ, ਮਤਲਬ ਸੌ ਰੁਪਈਏ ਦਾ ਫਰਕ ਵੀ ਜਿਹੜਾ ਕੈਸ਼ ਬੁੱਕ ਤੇ ਬੈਂਕ ਦੇ ਵਿੱਚ ਨਹੀਂ ਹੋ ਸਕਦਾ। ਤੁਸੀਂ ਮੇਰੇ ਕੋਲ ਇਹ ਵੇਖੋ ਜੀ, ਉਹਨਾਂ ਦੇ ਕਹਿਣ ਦੀ ਗੱਲ ਹੈ, ਜਾਂ ਤੇ ਕੋਈ ਰਿਟਨ 'ਚ ਮੈਨੂੰ ਕੁਝ ਦੇਣ ਜਾਂ ਮੇਰੇ ਕੋਲ ਲੈਣ, ਮੇਰੇ ਕੋਲ ਪੁੱਛਣ, ਠੀਕ ਹੈ ਨਾ?
ਸਰ, ਫਿਰ ਕਿਸ ਤਰ੍ਹਾਂ ਤਿੰਨ ਲੱਖ ਦਾ ਕਿਸ ਤਰ੍ਹਾਂ ਫਰਕ ਆ ਰਿਹਾ? ਸਰ, ਉਹਨਾਂ ਰਜਿਸਟਰ ਦਿਖਾਇਆ ਜੀ ਆਪਣਾ।
ਰਜਿਸਟਰ ਦੇ ਵਿੱਚ ਜੇ ਛੇ ਲੱਖ ਕਿੰਨੇ ਆ ਤੇ ਬੈਂਕ ਦੇ ਵਿੱਚ ਵੀ ਓਨਾ ਹੋਏਗਾ ਜੀ, ਪੰਜ ਸੌ ਰੁਪਈਏ ਦਾ ਵੀ ਫਰਕ ਨਹੀਂ।
ਸਰ, ਉਹ ਬੈਂਕ 'ਚ ਕਹਿੰਦੇ ਸਾਡੇ ਕੋਲ ਸਟੇਟਮੈਂਟਸ ਹੈਗੀਆਂ ਸੀ ਇਹਨਾਂ ਦੇ।
ਇਹ ਉਹਨਾਂ ਦੇ ਕਹਿਣ ਦੀ ਗੱਲ ਹੈ, ਹੋ ਸਕਦਾ ਉਹਨਾਂ ਨੇ ਸਾਰੀਆਂ ਸਟੇਟਮੈਂਟਾਂ ਨਾ ਲਈਆਂ ਹੋਣ, ਕਿਸੇ ਬੈਂਕ ਦੀ ਸਟੇਟਮੈਂਟ ਮਿਸ ਹੋ ਗਈ ਹੋਵੇ ਵਿੱਚੋਂ, ਠੀਕ ਹੈ ਨਾ ਜੀ?
ਤੇ ਉਹ ਕਹਿੰਦੇ ਸਰ ਸਾਰੇ ਬੈਂਕਾਂ ਦੀਆਂ ਹੈਗੀਆਂ ਜੀ, ਉਹਨਾਂ ਨੇ ਅਹ, ਬਕਾਇਦਾ ਉਹਨਾਂ ਸਟੇਟਮੈਂਟ।
ਤੁਸੀਂ ਜਾਂ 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 ਤੇ ਤੁਸੀਂ ਵੇਖੋ ਜੀ, ਮੇਰੇ ਮੇਰੇ ਕੋਲ ਮੇਰੇ ਕੋਲ ਜੇ ਤੁਸੀਂ ਉਹਨਾਂ ਦੇ ਪ੍ਰੂਫ ਵੇਖ ਕੇ ਆਏ, ਮੇਰੇ ਕੋਲ ਵੇਖ ਲਓ ਜੀ।
ਸਰ, ਇੱਕ ਮੜੀਆ ਪਿੰਡ ਹੈਗਾ, ਉਹਨੂੰ ਉੱਥੋਂ ਦੇ ਸਰਪੰਚ ਨੇ ਵੀ ਇਲਜ਼ਾਮ ਲਾਏ ਤੁਹਾਡੇ ਤੇ।
ਹਾਂਜੀ, ਵੇਖੋ ਜੀ, ਇਲਜ਼ਾਮ ਤੇ ਜਿਹੜਾ ਮਰਜ਼ੀ ਲਾ ਸਕਦਾ ਵਾ, ਕੋਈ ਗੱਲ ਨਹੀਂ ਆ, ਪਰ ਜੇ ਇਲਜ਼ਾਮ ਲਾਏ ਆ ਮੇਰੇ ਅਹ, ਉੱਚ ਅਧਿਕਾਰੀਆਂ ਨੂੰ ਮੇਰੀ ਕੰਪਲੇਂਟ ਕਰਨ, ਉਹਦੀ ਕੋਈ ਇਨਕੁਆਇਰੀ ਕਰਾ ਲੈਣਾ। ਜੇ ਕੋਈ ਉਹਦੇ 'ਚ ਇਲਜ਼- ਇਲਜ਼ਾਮ ਬਣਦਾ ਹੋਏਗਾ ਤੇ ਮੈਂ ਜੇ ਦੋਸ਼ੀ ਹੋਵਾਂਗਾ ਤੇ ਮੈਨੂੰ ਆਪੇ ਮੇਰਾ ਡਿਪਾਰਟਮੈਂਟ ਦੋਸ਼ੀ ਕਰਾਰ ਕਰੇਗਾ ਜੀ।
ਸਰ, ਪਿੰਡ ਅਦਲੀਵਾਲ ਆ, ਉਨ ਉੱਥੇ ਵੀ ਉਹ ਕਹਿ ਰਹੇ ਆ ਕਿ ਤੁਸੀਂ ਜਿਹੜਾ ਪਿੰਡ ਉਹਨਾਂ ਦਾ ਜਿਹੜਾ ਮਨਰੇਗਾ ਦੇ ਪੈਸੇ ਹੈਗੇ ਸੀ ਉਹ ਵਿੱਚ ਪੈਰ ਨਹੀਂ ਦੇਂਦੇ, ਇੰਟਰਫੇਅਰ ਕਰ ਰਹੇ ਹੋ ਤੁਸੀਂ ਕੰਮ ਦੇ ਵਿੱਚ।
ਹਾਂਜੀ। ਨਹੀਂ ਦੇਖੋ ਜੀ, ਮਨਰੇਗਾ ਦਾ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੋਰ ਵੀ ਜੀ ਜੀ
ਮਨਰੇਗਾ ਦਾ ਇੱਕ ਵੱਖਰਾ ਡਿਪਾਰਟਮੈਂਟ ਹੈ, ਸਾਡੇ ਸਾਡੇ ਅੰਡਰ ਹੀ ਹੈ ਸਾਰਾ ਕੁਝ ਵੈਸੇ, ਪਰ ਉਹ ਵੱਖਰੇ ਬੰਦੇ ਡੀਲ ਕਰਦੇ ਨੇ।
ਹੂੰ। ਹੂੰ।
ਉਹ ਤੁਸੀਂ ਸਹੀ ਤਰੀਕੇ ਨਾਲ ਜਿਹੜੀ ਜਾਣਕਾਰੀ ਉਹਨਾਂ ਕੋਲ ਲੈ ਸਕਦੇ ਜਾਂ ਮੌਜੂਦਾ ਪੰਚਾਇਤ ਕੋਲ ਲੈ ਸਕਦੇ। ਉਹ ਮੇਰੇ ਵੱਲੋਂ ਉਹਦਾ ਕੋਈ ਕੰਮ ਜਿਹੜਾ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।